ਹਾਂਜੀ, ਹੁਣੇ ਹੁਣੇ 100 ਫੁੱਟੀ ਰੋਡ ਤੇ ਇੱਕ ਐਕਸੀਡੈਂਟ ਹੋਇਆ ਹੈ, ਜੋ ਕਿ ਸਕੂਲ ਦੇ ਬੱਚਿਆਂ ਦਾ ਭਰਿਆ ਹੋਇਆ ਆਟੋ ਸੀ। ਦੋ ਬੱਚੇ ਸੀਰੀਅਸ ਨੇ।
ਆਪਣਾ ਕਿਹੜਾ ਚੈਨਲ ਹੈ? ਗੱਡੀ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਸ਼ੋਕ ਕੁਮਾਰ ਸਿੰਗਲਾ ਜੀ।
ਆਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਕੀ ਦੇਖਦੇ ਹੋ ਤੁਸੀਂ ਇਹਨੂੰ?
ਆਪਾਂ ਦੇਖਿਆ ਜੀ ਤੇ ਗੱਡੀ ਬਹੁਤ ਤੇਜ਼ ਆ ਰਹੀ ਬਲੈਰੋ, ਉਧਰ ਆਟੋ ਜਾ ਰਿਹਾ ਸੀ, ਬਹੁਤ ਜ਼ਿਆਦਾ ਤੇਜ਼ ਗੱਡੀ ਵੱਜੀ ਹੈ, ਆਟੋ ਪਲਟ ਗਿਆ, ਜਵਾਕ ਬਹੁਤ ਜ਼ਿਆਦਾ ਜ਼ਖਮੀ ਹੋਏ ਆ।
ਕਿੰਨੇ ਬੱਚੇ ਸੀ ਆਟੋ 'ਚ?
ਇੱਕ ਆਟੋ ਦੇ ਬੱਚੇ ਹੋਣਗੇ 13-14 ਬੱਚੇ ਹੋਣਗੇ ਘੱਟੋ ਘੱਟ ਜੀ।
ਕਿਹੜੇ ਸਕੂਲ ਦੇ ਬੱਚੇ ਸੀ?
ਇਹ ਆਪਣੇ ਪ੍ਰਆਸ ਸਕੂਲ ਹੈ ਕੋਈ ਪ੍ਰਆਸ, ਤੇ ਕੋਈ ਬੱਚੇ ਸੱਤ ਅੱਠ ਬੱਚੇ ਗਏ ਸਿਵਲ 'ਚ ਲੈ ਕੇ ਗਏ ਆ ਜੀ, ਬਾਕੀ ਕੋਈ ਬੱਚੇ ਉੱਧਰ ਗਏ ਜੀ, ਪੁਲਿਸ ਹਸਪਤਾਲ ਲੈ ਕੇ ਤਿੰਨ ਚਾਰ ਬੱਚੇ ਜਵਾਕ, ਦੋ ਬੱਚੇ ਸੀਰੀਅਸ ਵਾਲੇ ਆ।
ਅੱਛਾ,
ਹੁਣ ਡਾਕਟਰ ਕੌਂਸਲ ਜੀ ਨੇ ਉਹਨਾਂ ਨੇ ਉੱਧਰ ਭੇਜਤਾ ਜੀ ਸਿਵਲ 'ਚ।
ਪਤਾ ਲੱਗਿਆ ਬੱਚੇ ਕਿੱਥੋਂ ਕਿੱਥੋਂ ਸੀ?
ਇਹ ਸ਼ੋਏ ਬਸਤੀ ਦੇ ਆ, ਧੋਬੀਨ ਬਸਤੀ ਸਾਰੇ ਜੀ, ਸਾਰੇ ਧੋਬੀਨ ਬਸਤੀ ਦੇ ਆ ਜਵਾਕ ਬੱਚੇ। ਆਟੋ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਉਹਦਾ ਗੱਡੀ ਦਾ ਵੀ।
ਤੱਕ ਇੱਥੇ ਨਾ ਕੋਈ PCR ਨਾ ਪੁਲਿਸ, ਕੋਈ ਨਹੀਂ ਪਹੁੰਚਿਆ ਗਾ ਇੱਥੇ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ। ਬੱਚੇ 10-12 ਸੀ ਜ਼ਖਮੀ ਹੋ ਗਏ, ਫੋਰਚੂਨਰ ਵੱਜੀ ਆ ਆਟੋ 'ਚ।
ਕਿਹੜੇ ਸਕੂਲ ਦੇ ਬੱਚੇ ਸੀ?
ਪ੍ਰਯਾਸ ਸਕੂਲ ਦੇ ਬੱਚੇ ਸੀਗੇ।
ਹਾਂਜੀ, ਕੀ ਨਾਮ ਆ ਆਪਣਾ? ਕੀ ਦੇਖਿਆ ਤੁਸੀਂ ਐਕਸੀਡੈਂਟ ਹੋਇਆ ਹੈ?
ਮੇਰਾ ਨਾਮ ਲਛਮਣ ਸਿੰਘ ਹੈ ਜੀ। ਜਦੋਂ ਇਹ ਐਕਸੀਡੈਂਟ ਘਟਨਾ ਵਾਪਰੀ ਹੈ, ਮੈਂ ਉਧਰ ਸਾਹਮਣੇ ਗਲੀ 'ਚ ਖੜਾ ਸੀ। ਫੋਰਚੂਨਰ ਉਧਰੋਂ ਸਪੀਡ 'ਚ ਆ ਰਹੀ ਸੀ ਪੂਰੀ, ਆਟੋ ਉਧਰੋਂ ਨਿਕਲ ਰਿਹਾ ਸੀਗਾ ਜੀ।
ਠੀਕ ਹੈ।
ਇੱਕਦਮ ਹੀ ਟੱਕਰ ਹੋ ਗਈ। ਇਹ ਹੁਣ ਐ ਨਹੀਂ ਪਤਾ ਲੱਗ ਰਿਹਾ ਵੀ ਗਲਤੀ ਆਟੋ ਵਾਲੇ ਦੀ ਹੈ ਕਿ ਗੱਡੀ ਵਾਲੇ ਦੀ ਆ ਨਾ। ਇਹ ਹੁਣ ਬੱਚੇ ਫੁੱਲ ਭਰਿਆ ਹੋਇਆ ਸੀਗਾ ਜੀ ਆਟੋ।
ਇਹ ਕਿੰਨੇ ਬੱਚੇ ਸੀ ਆਟੋ ਦੇ ਵਿੱਚ? ਕਿਹੜੇ ਸਕੂਲ ਦੇ ਬੱਚੇ ਸੀ?
ਸਕੂਲ ਦਾ ਤਾਂ ਪਤਾ ਨਹੀਂ ਗਾ ਜੀ ਸਾਹਿਬ, ਸਕੂਲ ਦਾ ਤਾਂ ਨਹੀਂ ਪਤਾ ਗਾ, ਪਰ ਵੀ ਸੱਟਾਂ ਬਹੁਤ ਜ਼ਿਆਦਾ ਗੰਭੀਰ ਆ ਬੱਚੇ, ਬਹੁਤ ਜ਼ਿਆਦਾ ਸੱਟਾਂ ਗਈਆਂ ਬੱਚਿਆਂ ਦੇ।
ਠੀਕ ਹੈ। ਕਿਹੜੇ ਹਸਪੀਟਲ ਲੈ ਕੇ ਗਏ ਉਹਨਾਂ ਨੂੰ?
ਕਹਿਰਾਂ ਰੈਫਰ ਕਰਾਈ ਸਰਕਾਰੀ।
ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਪਰਮਾਤਮਾ ਅੱਗੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਬੱਚੇ ਸਹੀ ਸਲਾਮਤ ਆਪਦੇ ਘਰਾਂ ਪਹੁੰਚਣ।
ਉਹ ਫੇਸਬੁੱਕ ਤੋਂ ਦੇਖ ਕੇ ਸਾਰੇ ਕਢਾ ਲਏ, ਡਿਊਟੀ ਅਫਸਰ ਮੌਕੇ ਤੇ ਭੇਜਤਾ, ਨਾਲ ਹੀ ਮੈਂ ਆ ਗਿਆ ਮੌਕੇ ਤੇ। ਮੈਂ ਕਿਹਾ ਕੋਈ ਕਹਿੰਦੇ ਬੱਚਿਆਂ ਦਾ ਐਕਸੀਡੈਂਟ ਹੋਇਆ, ਕੋਈ ਕੈਜੂਅਲਟੀ ਹੋਈ।
ਹਾਂ, ਕਿਉਂਕਿ ਇੱਥੋਂ ਦੇ ਲੋਕ ਇਹ ਕਹਿ ਰਹੇ ਸੀ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ, 12:30 ਦਾ ਐਕਸੀਡੈਂਟ ਕੀਤਾ
ਸਾਨੂੰ ਇਨਫੋਰਮ ਜਸਟ 5 ਮਿੰਟ ਪਹਿਲਾਂ, ਇਹ ਤੋਂ ਪਹਿਲਾਂ ਕਾਲ ਸਾਨੂੰ ਰਿਸੀਵ ਹੋਈ ਸੀ, ਉਹ ਵੀ ਇੱਥੋਂ ਦੇ ਇੱਕ ਐਮਸੀ ਆਪਣੇ ਲੋਕਲ, ਉਹਨਾਂ ਨੇ ਕਾਲ ਕੀਤੀ ਸੀਗੀ ਕਿ ਐਂ ਕਰਕੇ ਐਕਸੀਡੈਂਟ ਹੋਇਆ। ਨਾਲ ਦੀ ਨਾਲ ਡਿਊਟੀ ਅਫਸਰ ਵੀ ਇੱਥੇ ਏਰੀਆ 'ਚ ਪਹੁੰਚੇ ਸੀ, ਉਹ ਮੌਕੇ ਤੇ ਆ ਗਏ ਤੇ ਉਦੋਂ 5 ਮਿੰਟ ਬਾਅਦ, ਕਿਉਂਕਿ ਜਦੋਂ ਸਾਡਾ ਪਹਿਲਾ ਕੰਮ ਹੈ ਮੌਕੇ ਤੇ ਜਾ ਕੇ ਜਿਹੜੀ ਕੋਈ ਕੈਜੂਅਲਟੀ, ਐਕਸੀਡੈਂਟ 'ਚ ਹੀ ਹੁੰਦਾ, ਕੋਈ ਕੈਜੂਅਲਟੀ ਹੈ, ਉਹਨੂੰ ਤੁਰੰਤ ਹਸਪੀਟਲ ਭੇਜਣਾ ਤੇ ਉਹ ਟ੍ਰੈਫਿਕ ਆ ਉਹਨੂੰ ਸਮੂਥ ਚਲਾਉਣਾ।
ਜੀ ਸਰ, ਫਿਲਹਾਲ ਤਾਂ ਬੱਚੇ ਜਿਹੜੇ ਨੇ ਉਹਨਾਂ ਨੂੰ ਹਸਪੀਟਲ
ਦਿੰਦੇ ਆ ਜਦੋਂ ਨਾਲ ਦੀ ਨਾਲ ਇਹੀ ਹੁੰਦਾ, ਪਹਿਲਾਂ ਕੈਜੂਅਲਟੀ ਰਿਮੂਵ ਹੋ ਗਈ, ਉਹਤੋਂ ਬਾਅਦ ਟ੍ਰੈਫਿਕ ਵੀ ਜਿਹੜਾ ਹੈਗਾ 5-10 ਮਿੰਟਾਂ 'ਚ ਸਹੀ ਹੋ ਜਾਂਦਾ।
ਜਾਓ ਮੇਰਾ ਬੱਚਾ।